ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ 30 ਲੀਟਰ ਦੁੱਧ, 15 ਲੀਟਰ ਟਾਈਮ ਦਾ ਦੁੱਧ ਹਾਜ਼ਰ ਆ, ਮਿਣ ਕੇ ਦਿਖਾਵਾਂਗੇ, ਕੱਲਾ ਕੱਲਾ ਲੀਟਰ ਲਾ ਕੇ ਦਿਖਾਵਾਂਗੇ। ਸੋ ਹੁਣ ਆਪਾਂ ਚਵਾਈ ਸ਼ੁਰੂ ਕਰਦੇ ਆ। ਬੱਚਾ ਦੇਖ ਸਕਦੇ ਹੋ, ਬੱਚਾ ਪਸਮਾ ਕੇ ਸਾਹਮਣੇ ਬੰਨੀ ਵੀ ਆ। ਵੀਡੀਓ ਸਟਾਰਟ ਕਰਨ ਲੱਗੇ ਹੁਣ ਆਪਾਂ ਇੱਕ ਵਾਰ ਪੌਜ਼ ਕਰਕੇ ਡਿਟੇਲ ਆਪਾਂ ਵੀਰ ਤੋਂ ਸਾਰੀ ਪੁੱਛਾਂਗੇ, ਲੀਟਰ ਲਾ ਕੇ ਜਮਾ ਮਿਣ ਕੇ ਦਿਖਾਵਾਂਗੇ। ਸੋ ਵੀਰੋ ਖਾਲੀ ਬਾਲਟੀਆਂ ਦੇ ਸੋ ਕਰ ਦੋ ਵੀਰੇ ਚਵਾਈ ਸ਼ੁਰੂ।
ਕਰਦੀ।
ਹਾਂਜੀ ਹਾਂਜੀ, ਭਾਨੇ ਨਾਮ ਐਡਰੈਸ ਦੱਸ ਦੀ ਕਰਾ ਬਾਈ ਆਪਣਾ
ਨਾਮ ਦੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਉਹ ਦੂਜੀ ਬਾਲਟੀ ਦਾ
ਤੇ ਮੋਬਾਈਲ ਨੰਬਰ ਆਪਣਾ
7839676168 ਜੀ।
7839967168।
ਹਾਂਜੀ
ਤੇ ਜਿਹੜੀ ਆਪਾਂ ਗਾਂ ਦੀ ਚਵਾਈ ਕਰਦੇ ਪਏ ਆ ਦੋ ਜਣੇ ਬਹਿ ਕੇ, ਇਹ ਕਿਹੜਾ ਸੂਆ ਸੂਈ ਵੀ ਹੈ ਤੇ ਕੈ ਦਿਨ ਸੂਈ ਨੂੰ ਹੋ ਗਏ?
ਹਾਂਜੀ। ਦੂਜਾ ਸੂਆ ਸੂਈ ਹੈ ਜੀ, 5 ਦਿਨ ਸੂਈ ਨੂੰ ਹੋ ਗਏ, ਛੇਵਾਂ ਦਿਨ।
ਬੱਚਾ ਇਹਦੇ ਵਿੱਚ ਹੈਗਾ ਮੇਲ ਕਾਫ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਦਾ ਤਜਰਬਾ ਹੈ ਆਪਾਂ ਨੂੰ? ਸਵੇਰੇ ਚਵਾਈ ਕਰੀ ਉਹ ਵੀ ਕਿੰਨਾ ਤਿਆਰ ਆ ਥੱਲੇ ਦੇ?
ਸਵੇਰੇ ਵੀ 15 ਲੀਟਰ ਖੁੱਲ੍ਹਾ ਤਿਆਰ ਸੀ, ਆਪਾਂ ਮਿਣਿਆਗਾ।
ਕੈ ਵਜੇ ਚੋਈ ਆਪਾਂ? ਕੈ ਵਜੇ ਚੋਈ ਆ?
ਆਹੀ ਟਾਈਮ ਸੂਈ ਹੈ ਜੀ ਸੁਬਾਹ।
ਠੀਕ ਹੈ, 6:30 ਵਜੇ।
ਹਾਂਜੀ
ਹੁਣ ਆਪਾਂ ਥੋੜਾ 10 ਮਿੰਟ ਲੇਟ ਹੋ ਗਏ ਹਨਾ।
ਹਾਂਜੀ।
ਸੋ 6:40 ਹੋਏ ਪਏ, ਚਵਾਈ ਕਰਦੇ ਪਏ ਆ। ਤੇ ਦੋ ਟਾਈਮ ਬਾਈ ਕੋਈ ਚੋਣ ਲੱਗ ਗਿਆ, ਚਵਾ ਦਾਂਗੇ ਜਮਾ?
ਮੈਂ ਜੀ ਤਿੰਨ ਟਾਈਮ ਚੋਲੇ, ਚਾਰ ਚੋਲੇ, ਆਪਾਂ ਨੂੰ ਵਹਿਮ ਨਹੀਂ, ਆਪਦਾ ਲੀਟਰ ਲਿਆਵੇ, ਕੰਡਾ ਲਿਆਵੇ, ਤੋਲ ਕੇ ਲੈ ਜੀ ਸ਼ੱਕਰ।
ਠੀਕ ਹੈ ਠੀਕ ਹੈ। 30 ਲੀਟਰ ਦੁੱਧ ਜਮਾ ਹਾਜ਼ਰ ਆ ਥੱਲੇ।
ਹਾਜ਼ਰ ਹੈ ਜੀ।
ਸੋ ਵੀਰੋ ਚਵਾਈ ਦੇਖੋ, ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਜਮਾ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਸਕਦੀ ਹੈ ਆਪਣੀ, ਕਿਉਂਕਿ ਸਾਰੀ ਚਵਾਈ ਆਪਾਂ ਕਰਕੇ ਦਿਖਾਵਾਂਗੇ। ਹੁਣ ਵੀਡੀਓ ਪੌਜ਼ ਇਸ ਤੋਂ ਬਾਅਦ ਕੋਈ ਨਹੀਂ ਹੁੰਦੀ। ਕੋਈ ਭੂਰ ਸਰ ਲੈਣੀ ਥਣਾਂ ਦੇ ਵਿੱਚ, ਦੋ ਜਾਣੇ ਬਹਿ ਕੇ ਚੋਂਦੇ ਆ ਜਮਾ ਹਨਾ, ਨਿਆਣਾ ਪਾ ਕੇ ਬਹਿ ਜਾਓ ਜਮਾ, ਜਿਵੇਂ ਹਰਿਆਣੇ 'ਚ ਮੱਝਾਂ ਨੂੰ ਚੋਂਦੇ ਉਹ ਸਿਸਟਮ ਆ ਜਮਾ।
ਮਨ ਖੁਸ਼ ਕਰਦੀ ਹੈ ਜੀ।
ਠੀਕ ਹੈ। ਤੇ ਦੋ ਟਾਈਮ
ਆ ਮੰਨ ਕੇ ਚਲੋ ਵੀ 35 36 ਕਿੱਲੋ ਦੁੱਧ ਆਰਾਮਦਾਰੀ ਨਾਲ ਦੇ ਦੂ ਇਹ।
ਹਾਲੇ 5-6 ਕਿਲੋ ਦੀ ਕਪੈਸਿਟੀ ਇਹਦੀ ਹੋਰ ਹੈਗੀ ਆ, ਕਿਉਂਕਿ ਅੱਗੇ ਆਪਾਂ ਵੀਡੀਓ ਪਾਉਂਦੇ ਵੀਰ ਕਹਿੰਦੇ ਵੀ ਤੁਸੀਂ 28 ਕਹਿਤਾ, 30 ਕਹਿਤਾ ਵੀ ਦੇ ਦੂਗੀ।
ਹਾਂਜੀ ਹਾਂ।
ਅੱਜ ਆਪਾਂ ਚਵਾ ਕੇ ਦਿਖਾਉਣਾ ਜਮਾ ਹਨਾ।
ਹਾਂਜੀ।
ਸੋ ਵੀਰੋ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ ਜਮਾ। ਤੇ ਸੂਆ ਕਿਹੜਾ ਸੂਈ ਵੀ ਇਹ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਬੱਚਾ ਆ ਗਿਆ ਮੇਲ ਕਾ ਬੱਚਾ ਇਹਦੇ ਵਿੱਚ ਹੈ ਨਾ। ਸੋ
ਤਲੂਣ ਦਾ 28 ਕਿੱਲੋ ਦੁੱਧ ਕੱਢਿਆ ਹੋਇਆ ਮਾਲਕ ਕਹਿੰਦੇ ਜੀ।
ਠੀਕ ਹੈ, 28 ਕਿੱਲੋ।
ਹਾਂਜੀ, ਗੱਲ ਵੀ ਮਾਲਕਾਂ ਦੀ ਜਾਇਜ਼ ਆ ਬਿਲਕੁਲ।
ਠੀਕ ਹੈ,
ਹੁਣ 30 ਕਿੱਲੋ ਪੰਜਵਾਂ ਛੇਵਾਂ ਦਿਨਾਂ ਚ ਸੂਈ ਨੂੰ ਤਿਆਰ ਆ।
ਆਪਣੇ ਘਰੇ ਸੂਈ ਆ?
ਹਾਂਜੀ ਹਾਂਜੀ, ਆਪਣੇ ਘਰੇ ਸੂਈ।
ਜੇਰ ਜੁਰ ਓਕੇ ਜਮਾ?
ਗਰੰਟੀ ਆ ਬਈ।
ਗਾਰੰਟੀ ਹੈ ਜੀ ਜੇਰ ਦੀ ਆਪਣੀ।
ਠੀਕ ਹੈ, ਜੇਰ ਜੁਰ ਵਾਲੇ ਪਾਸੋਂ ਜਮਾ ਓਕੇ ਆ। ਤੇ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ। ਦੋ ਬਾਲਟੀਆਂ ਧਰ ਲਏ ਦੋਨੇ ਇਕੱਠੇ, ਇਹਨਾਂ ਵਿੱਚ ਆਪਾਂ ਲੀਟਰ ਮਾਰ ਮਾਰ ਉਹਦੇ ਵਿੱਚ ਡੱਕ ਦੂਏ,
ਦੋਨੇ ਭਰ ਦੂ ਜੀ।
ਦੋ ਬਾਲਟੇ ਦੋਨੇ ਪਾਸੇ ਲਾ ਕੇ ਭਰਦੇ ਆ ਭਰਾ, ਇੱਕ ਪਾਸੇ ਇੱਧਰ ਬੰਦਾ ਬੈਠਾ, ਇੱਕ ਪਾਸੇ ਉੱਧਰ ਬੈਠਾ।
ਦੋਨੇ ਜਣੇ ਬਹਿ ਕੇ ਚੋਂਦੇ ਆ।
ਹਾਂ ਬਈ ਦੋਵੇਂ।
ਬਾਲਟੀ ਦਾ ਲੀਟਰ ਚੱਕ ਲਿਆ, ਉਹ ਦੇਖੀ ਦੇਖੀ ਹੱਥ ਰੱਖੀ ਬਾਲਟੀ ਨੂੰ। ਦੋ ਜਣੇ ਬਹਿ ਕੇ ਉਸ ਥੋੜਾ ਮਾੜਾ ਮੋਟਾ ਪੈਰ ਕਰ ਜਾਂਦਾ ਕੀ ਵਾਰ ਹਨਾ।
ਹਾਂਜੀ ਹਾਂਜੀ। ਡਰ ਜਾ ਬਾਈ ਆ ਗਿਆ, ਬੋਲਣ ਲੱਗਾ ਕੁਛ ਕੈਮਰੇ ਤੋਂ ਵੇਲੇ।
ਸੋ ਵੀਰੋ ਵਾਕਈ ਦੁੱਧ ਵਾਲੀ ਬੈੜ ਆ ਜਮਾ। ਸੋ ਕਿ ਇਹ ਨਹੀਂ ਸ਼ੱਕ ਵੀ ਆਪਾਂ ਇੱਕ ਟਾਈਮ ਚਵਾਤਾ ਬੰਦਾ ਕਹੇ ਨਾ, ਦੋ ਟਾਈਮ ਚਵਾ ਕੇ ਦੇਵਾਂਗੇ, ਸੌਦਾ ਕਰ ਲੇ ਬੰਦਾ, ਸਾਈ ਕਰ ਲਵੇ,
ਹਾਂਜੀ, ਮਿਣ ਕੇ ਲੈ ਜੀ, ਉਹਦਾ ਲੀਟਰ ਵੀ ਘਰੋਂ ਲਿਆਵੇ ਬੰਦਾ।
ਜਾਇਜ਼ ਗੱਲ ਆ ਜਮਾ ਹਨਾ।
ਲੈ ਬਈ ਢੋਲੀ ਲਈ ਆਪਾਂ।
ਭੰਨੇ ਜਾ ਢੋਲੀ ਚੱਕ ਲਿਆ, ਨਾਲ ਲੀਟਰ ਚੱਕ ਲਿਆ।
ਦੋ ਥਣਾਂ 'ਚ ਇੱਕ ਬਾਲਟੀ ਕੱਢਤੀ ਜਮਾ ਹੈ।
ਜਮਾ ਕੰਨੀ ਤੇ ਕਰਤੀ ਬਈ।
ਸੋ ਵੀਰੋ, ਦੋ ਬੰਦੇ ਆਪਾਂ ਤਾਂ ਬਿਠਾਇਆ, ਕਈ ਵਾਰ ਵੀਡੀਓ ਪਾ ਚੋ ਕੇ ਦਿਖਾਉਣਾ, ਲੀਟਰ ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ, ਫਿਰ 9-10 ਮਿੰਟ ਦੀ ਬਹੁਤ ਵੀਰ ਕਹਿੰਦੇ ਕਿ ਦਿੱਕਤ ਆਉਂਦੀ ਹੈਗੀ। ਸੋ ਦੇਖੋ, ਦੋ ਥਣਾਂ ਦੇ ਵਿੱਚੋਂ ਬਾਲਟੀ ਡੱਕਤੀ ਬੈਠਣੇ ਜਮਾ। ਇੱਥੇ ਰੱਖ ਦੇ, ਕੋਲੇ ਰੱਖ ਦੇ। ਉਹ ਇੱਕ ਬਾਲਟੀ ਚੋ ਦੇ।
ਇਧਰ ਲਾ ਚੋਣਾ ਯਾਰ।
ਚੋ ਹੁਣ।
ਮੈਂ ਚੋ ਚੋ ਚੋ। ਸੋ ਵੀਰੇ, ਇੱਕ ਬਾਲਟੀ ਦੇਖੋ ਜਮਾ ਡੱਕ ਕੇ ਕੰਨੀ ਕਰਤੀ ਇਹਨੇ।
ਲੈ ਆ ਇੱਧਰ।
ਇਹ ਬੰਦਾ ਥੋੜਾ ਠੰਡਾ ਜੀ ਚੋਣ ਨੂੰ ਇੱਕ।
ਅੱਛਾ,
ਉਹ ਯਾਰ ਉਹ ਜ਼ਖਮ ਹੋਇਆ ਪਿਆ, ਲੱਤੀ ਮੜੀ ਹੋਈ।
ਬਾਲਟੀ ਮੰਗਾ ਲਈ।
ਇਹ ਲੱਤ ਲਾ ਦਿੰਦਾ।
ਸੋ ਵੀਰਾ ਦੇਖੋ, ਇੱਕ ਬਾਲਟੀ ਕਰਤੀ ਕੰਗਣੀ ਜਮਾ ਬੈਠ ਨੇ। ਤੇ ਲੇਵਾ ਬਈ ਜਮਾ ਨਿੰਬੂ ਕਾਗਜ਼ ਵਾਂਗੂ ਝਾੜਦੀ ਦੂਈ ਜਮਾ ਨਾ।
ਬਾਈ ਇਹ ਤੁਹਾਡੇ ਸਾਹਮਣੇ ਆਊ ਸਾਰੀ ਗੱਲ, ਆਪਾਂ ਕਿਹੜਾ ਕੋਈ ਝੂਠ ਮਾਰਦੇ।
ਕਹਿਣਾ ਭਰਾ ਇਹਦਾ ਕੁਝ ਨਹੀਂ ਗਾਂ ਦਾ ਅੱਜ।
ਠੀਕ ਹੈ।
ਵੀਡੀਓ 'ਚ ਆਪ ਹੀ ਦੱਸ ਦੇਗਾ, ਆਪਾਂ ਨੂੰ ਕਹਿਣ ਦੀ ਲੋੜ ਹੀ ਨਾ ਪਵੇ ਇਹਦੀ।
ਤੇ ਜਮਾ ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ, ਲੀਟਰ ਬਾਲਟੀ ਆਪਣੇ ਕੋਲੇ ਪਿਆ। ਤੇ ਇੱਕ ਬਾਲਟੀ ਦੇਖੋ ਜਮਾ, ਬਾਲਟੀ ਵੀ ਲਗਭਗ ਹੈਗੀ 8 8.5 ਕੇ।
ਫਿਰ ਕਹਿਣਾ ਵੀ ਅਸੀਂ ਨਹੀਂ ਬੋਲਦੇ, ਸਾਡੇ ਰਿਕਾਰਡ ਬੋਲਣਗੇ।
ਜਾਇਜ਼ ਗੱਲ ਆ ਜਮਾ ਹਨਾ।
ਹਾਂਜੀ
ਸੋ ਦੁੱਧ ਵਾਲੀ ਬੈੜ ਆ, ਫਿਰ ਦੁੱਧ ਵਾਲਾ ਪਸ਼ੂ ਚਵਾਇਆ ਜਾਂਦਾ। ਹੁਣ ਆਇਆ ਤਾਂ ਹੈ ਨਹੀਂ 15 ਕਿਲੋ ਵਾਲੀ ਬੈੜ ਆਪਾਂ ਚੋਣ ਲੱਗ ਜਾਈਏ।
ਹਾਂਜੀ ਹਾਂ।
ਤੜਕੇ ਦੁਬਾਰਾ ਲਾਏ ਪਿਆ ਕਰ ਲਈ।
ਸੋ ਵੀਰੋ, ਵੀਰ ਕਹਿੰਦਾ ਭਾਵੇਂ ਦੋ ਟਾਈਮ ਚੋਲੇ, ਸਵੇਰੇ ਵੀ।
ਤੜਕੇ ਫੇਰ ਕਰ ਲਈ। ਤੈਨੂੰ ਆਉਣਾ ਪਊ ਬਈ। ਤੜਕੇ ਫਿਰ ਦੇਖ ਲਈ।
ਸੋ ਵੀਰੋ, ਕੋਸ਼ਿਸ਼ ਕਰਾਂਗੇ ਸਵੇਰੇ ਵੀ ਆਪਾਂ, ਜੇ ਕੋਸ਼ਿਸ਼ ਮੰਨ ਕੇ ਚਲੋ ਆਇਆ ਗਿਆ। ਆ ਫੋਨ ਆਈ ਜਾਂਦਾ ਮੇਰਾ, ਕਰੀ ਫੋਨ ਫੜਾਈ ਉਰੇ ਮੇਰਾ।
ਲੱਖੀ ਇਹਨਾਂ ਨੂੰ।
ਫੇਰ ਚੱਕ ਲਾਂਗਾ, ਵੀਡੀਓ ਬਣਾਈ ਜਾਂਦਾ।
ਹੈਲੋ ਵੀਰੇ, ਵੀਡੀਓ ਬਣਾਈ ਜਾਂਦਾ ਗਾ, 2 ਮਿੰਟ ਰੁਕ ਕੇ ਲਾ ਲਾ। ਲੱਗਣਗੇ ਬੰਦਾ।
ਸੋ ਵੀਰੋ, ਉਰਲੀ ਬਾਲਟੀ ਰੁਪਈਏ ਨਾਲੇ ਝੱਗ ਵੇ ਜੀ 2 ਮਿੰਟਾਂ 'ਚ।
ਬਾਕੀ ਤੇਰਾ ਨਾਲ ਵੱਡੇ ਭਾਈ ਢਿੱਲੋਂ ਸਾਰਾ ਲੇਵਾ ਝਾੜਦੀ ਆ।
ਜਮਾ ਜਾਇਜ਼ ਗੱਲ ਆ। ਬਾਕੀ ਲੇਵਾ ਬਹੁਤ ਭਾਰਾ ਹਨਾ, ਲੇਵਾ ਦਾ ਪਸ਼ੂ ਥੱਲੇ ਲੇਵੇ ਨਾਲ ਹੀ ਪਸ਼ੂ ਨੇ ਦੁੱਧ ਦੇਣਾ ਹਨਾ।
ਹਾਂਜੀ।
ਤੇ ਮੁੱਲ ਵਾੜੀ ਫਿਰ ਇਹਦਾ ਫੋਨ ਤੇ ਕਰਨਾ ਜਾਇਜ਼ ਹੋਊਗਾ ਉਸ ਹਿਸਾਬ ਨਾਲ।
ਮੁੱਲ ਵਾਲੀ ਫੋਨ ਤੇ ਕਰਾਂਗੇ। ਗਾਂ ਦੇ ਹਿਸਾਬ ਨਾਲ ਜਾਇਜ਼।
ਜਾਇਜ਼ ਗੱਲ ਆ ਜਮਾ।
ਬਾਕੀ ਦੁੱਧ ਲੈਣ ਵਾਲਾ ਬੰਦਾ ਚਾਹੀਦਾ ਜੀ ਆਪਾਂ ਨੂੰ ਗਾਂ ਨੂੰ।
ਕੱਲੇ ਮਾੜੇ ਮਾੜੇ ਸਿੰਗ ਜਿਹੇ ਬਸ ਹਨਾ।
ਹਾਂਜੀ।
ਸੋ ਫਿਰ ਇਹ ਨਹੀਂ ਗੱਲ ਕੀ ਫਿਰ ਆਪਾਂ ਕਹਿੰਦੇ ਸਿੰਗਾਂ ਵਾਲੀ ਬੈੜ ਦੁੱਧ ਨਹੀਂ ਕੱਢਦੀ ਹਨਾ, ਬਰੀਡ ਹੋਣੀ ਚਾਹੀਦੀ ਆ, ਬਰੀਡ ਦੁੱਧ ਕੱਢਦੀ ਆ।
ਸੋ ਦੇਖੋ, ਦੋ ਬਾਲਟੀਆਂ ਕੰਗਣੀਆਂ ਕਰਤੀਆਂ ਜਮਾਂ। 15 ਮਿੰਟ ਜ਼ਰੂਰ ਲੇਟ ਹੋਏ ਆ, 6:45 ਦਾ ਟਾਈਮ ਹੋ ਗਿਆ ਆਪਾਂ ਨੂੰ ਚੋਂਦੇ ਚੋਂਦੇ। ਥੋੜਾ ਹਨੇਰਾ ਵੀ ਹੋ ਗਿਆ, ਮੂੰਹ ਹਨੇਰਾ ਜਿਹਾ ਹੋ ਗਿਆ। ਸੋ ਟਾਈਮ ਤੋਂ ਟਾਈਮ ਜਮਾਂ ਜਿਹੜਾ ਮਰਜ਼ੀ ਵੀਰ ਚੋਲਿਆ ਕੇ।
ਮਿਲ ਕੇ ਰਹੀ ਚੋਕੇ ਦੋ ਟਾਈਮ ਚਵਾਈ ਕਰ ਲਈ, ਤਿੰਨ ਕਰ ਲਈ, ਆਪਾਂ ਨੂੰ ਕੋਈ ਵਹਿਮ ਨਹੀਂ ਹੈਗਾ ਜੀ।
ਮੈਂ ਚੱਕ ਲਾ ਬਾਲਟੀ,
30 ਕਿਲੋ ਵਾਲਾ ਰੌਲਾ ਨਹੀਂ ਕੋਈ।
ਰੱਖ ਲਾ,
30 ਕਿਲੋ ਹੈ।
ਚੱਕ ਲਈ ਬਾਲਟੀ,
ਹੋਰ ਵੀ ਆ,
ਆ ਤਾਂ ਵੀਰੇ
ਤੀਜੀ ਬਾਲਟੀ ਹੋਰ ਵਾਲਾ ਇਹ ਹੈਗਾ।
ਤੜਕੇ ਲਾਵਾਂਗੇ। ਲੈ ਲੈ ਲੀਟਰ ਲਿਆ ਕੋਲੇ।
ਆ ਦੇਖ ਲਾ ਬ੍ਰੇਕ ਢੋਲੀ।
ਬਸ ਠੀਕ ਆ, ਕੋਈ ਗੱਲ ਨਹੀਂ। ਮੈਂ ਰੱਖ ਲਈ ਤਾਂ ਦੁੱਧ ਹੀ ਪਾਉਣਾ ਆਪਾਂ। ਮੈਂ ਭਰ ਭਰ ਪਾਈ ਚੱਲ।
ਬਾਲਟੀ ਦਾ ਹੋ
1 2 3 4, ਭਰ ਭਰ ਪਾ।
ਭਰ ਕੇ ਪਾ ਬਈ, ਦੋ ਹੌਲੀ।
5 ਪਾ ਪਾ 6, ਤੀਜੀ ਬਾਲਟੀ
ਮਾੜਾ ਮੋਟਾ ਜਿਹਾ ਉਧਰ ਨੂੰ ਹੋਇਆ ਮਗਰੋਂ।
6,
ਬਾਲਟੀ ਜੀ ਬੜਾ ਸੌਖਾ ਬਣ ਗਿਆ।
ਕੋਈ ਨਾ ਕੋਈ ਨਾ ਕੋਈ ਨਾ। 7, ਬਾ ਲੋੜ ਹੀ ਨਹੀਂ। 8 9 10,
ਉਧਰਲੀ ਚ ਪਾਈ
ਕੋਈ ਨਾ। 11, ਬਾਲਟੀ ਕੋਲੇ ਕਰ ਲਾ ਹੁਣ।
ਨੇੜੇ ਕਰ।
ਉਹ ਭਰ ਗਈ, ਥੋੜੀ ਭਰ ਗਈ।
12 13
ਪਾਣੀ ਜਮੀ ਆ।
14, ਚੱਕ 15, ਪਾ ਦੇ ਪਾ ਦੇ ਬਸ ਕੋਈ ਨਾ। 15 ਲੀਟਰ ਜਮਾ ਟਾਈਮ ਦਾ ਦੁੱਧ ਤਿਆਰ ਆ ਹਨਾ ਵੀਰੇ। ਨੰਬਰ ਬੋਲ ਜੀ ਆਪਣਾ।
78 ਤੇ 79 67 68।
ਦੋ ਟਾਈਮ ਤਿੰਨ ਟਾਈਮ ਚਵਾ ਕੇ ਦੇਵਾਂਗੇ।
ਮੈਂ ਕਿਹਾ ਜੀ ਅਗਲਾ ਆਪ ਚੋਕ ਲੈ ਕੇ ਜਾਵੇ ਦੋ ਟਾਈਮ, ਟਾਈਮ ਤੋਂ ਟਾਈਮ ਚੋਲੇ, ਕੋਈ ਦਿੱਕਤ ਨਹੀਂ।
ਸੋ ਵੀਰੋ ਦੋ ਟਾਈਮ ਚਵਾ ਕੇ, ਟਾਈਮ ਤੋਂ ਟਾਈਮ ਚੋਲੇ, 30 ਲੀਟਰ ਦੁੱਧ ਇਸ ਬੈੜ ਥੱਲੇ ਹਾਜ਼ਰ ਆ।
27 27 ਕਿਲੋ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।